ਪਤਾ ਕੀ ਪੱਧਰੇ ਡਿੱਗ ਗਏ, ਮਾਰ ਲਿਆ। ਜਾਂ ਤੇ ਵੀ ਬੜਾ ਟ੍ਰੈਫਿਕ ਆ ਤਾਂ ਵੀ ਬੰਦੇ ਸਮਝ ਆਵੇ ਹਨਾ ਤੇ ਨਲੈਕੋ ਨੂੰ। ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਇੱਕ ਵਲੌਗ the and ਕਰਕੇ ਦੂਜਾ ਸ਼ੁਰੂ ਕਰ ਲਿਆ ਵਾ ਮੈਂ ਨਾਲ ਦੀ ਨਾਲ ਹੀ। ਤੇ ਬੱਚੇ ਡਾਉਣ ਦੇ ਉੱਤੇ ਗੁੱਡੇ। ਆਹ ਗੁੱਡਾ ਉੱਡਣ ਡਿਆ, ਹਾਂ ਗੁੱਡਾ ਉੱਡਣ ਡਿਆ, ਦਿਲਸ਼ੇਰ ਡਾਉਣ ਡਿਆ, ਗੁੱਡਾ ਡਾਉਣ ਡਿਆ ਭਾਊ ਸਾਡਾ। ਸੱਚ ਅਸੀਂ ਨਾ ਤਾਈ ਘਰ ਜਾਣਾ ਸੀ, ਤਾਈ ਘਰ ਜਾਣਾ, ਉਹਨਾਂ ਦੀ ਕੋਠੀ ਨੀ ਵੇਖ ਕੇ ਆਏ ਬੜਾ। ਅੱਜ ਜਿੱਦਣ ਦੇ ਆਏ ਨਾ ਛੁੱਟੀ, ਮੈਂ ਕਿਹਾ ਚਲੋ ਆਪਾਂ ਹੋਈਏ ਤਾਈ ਘਰੋਂ ਹੈਂ, ਫਿਰ ਉਹਨਾਂ ਕਹਿਣਾ ਵਧਾਈ ਦੇਣ ਨਹੀਂ ਆਏ ਤੁਸੀਂ, ਮੈਂ ਤਾਂ ਹੋਈ ਹੈਂ। ਚਲੋ ਫਿਰ ਆ ਜਾਓ ਚੱਲੀਏ ਪਹਿਲੋਂ, ਫਿਰ ਮੈਂ ਸਬਜ਼ੀ ਨੂੰ ਤੜਕਾ ਲਾਵਾਂ, ਫਿਰ ਸਬਜ਼ੀ ਨੂੰ ਤੜਕਾ ਵੀ ਲਾਉਣ ਡੈ ਪੈਣਾ ਵਾ ਨਾ। ਹੂੰ ਆ ਜਾਓ ਫਿਰ ਸਬਜ਼ੀ ਬਣਾ ਲੂੰਗੀ ਮੈਂ ਨਾਲੇ। ਬਹੁਤ ਜ਼ਿਆਦਾ ਹੀ ਘਾਹ ਹਨਾ, ਇੰਨਾ ਘਾਹ ਨਿਕਲਿਆ ਇੰਨੀ ਕੁ ਜਗ੍ਹਾ ਥੋੜ੍ਹੀ ਜਿਹੀ ਚ ਹੀ। ਐਤਕੀ ਮੈਂ ਪੁੱਟਿਆ ਹੀ ਨਹੀਂ ਸੀ ਘਾਹ, ਮੈਂ ਆਪੇ ਆਉਣਗੇ ਛੁੱਟੀ ਤੇ ਘਾਹ ਪੁੱਟਦੇ ਰਹਿਣਗੇ, ਮੈਂ ਨੀ ਘਾਹ ਘੂਹ ਪੁੱਟਣਾ। ਚਲੋ ਆ ਜਾਓਗਾ।
ਕੱਟ ਲੈ, ਮੈਂ ਘਰ ਵੇਖਣਾ ਵਾ, ਮੈਂ ਘਰ ਨਹੀਂ ਵੇਖਿਆ।
ਲਓ ਜੀ ਅਸੀਂ ਚੱਲੇ ਆਂ ਤਾਇਆ ਜੀ ਕੇ ਘਰੇ। ਖੋਲ ਲਓ ਗੇਟ, ਕੋਈ ਪੜਦਾ ਨਾ ਰਹਿ ਜੇ ਸਾਡਾ। ਤੇ ਅਸੀਂ ਚੱਲੇ ਆਂ ਉੱਧਰ ਨੂੰ, ਸਰਦਾਰ ਜੀ ਨਾਲ ਚੱਲੇ ਨੇ, ਤੁਰੇ ਜਾਣ ਨੇ। ਕੋਠੀ ਵੇਖਣ ਆਏ ਤਾਇਆ ਜੀ ਕੀ ਨਾ, ਜਦੋਂ ਲੈਂਟਰ ਪਿਆ ਉਦੋਂ ਹੈ ਨਹੀਂ ਸੀ ਇੱਥੇ। ਮੈਂ ਚਲੋ ਵਧਾਈ ਦਿਓ ਤੁਸੀਂ ਵੀ। ਮੇਰੀ ਤਾਂ ਭੂਆ ਵਾ ਇਹਨਾਂ ਦੀ ਤਾਈ। ਸਤਿ ਸ਼੍ਰੀ ਅਕਾਲ ਭੂਈ।
ਸਤਿ ਸ੍ਰੀ ਅਕਾਲ। ਕੀ ਆ?
ਸਬਜ਼ੀ ਕੱਟਣ ਡੈ ਪਏ?
ਆਹੋ ਕਰ ਮੈਂ ਕਿਹਾ ਕੱਟ ਲਈਏ।
ਕਹਿੰਦੇ ਕੋਠੀ ਵੇਖਣ ਜਾਣਾ, ਕਹਿੰਦੇ ਕੋਠੀ ਵੇਖਣ ਜਾਣਾ।
ਸਤਿ ਸ੍ਰੀ ਅਕਾਲ। ਅੱਛਾ। ਹਾਂ, ਚੱਲ ਚੰਗਾ।
ਮੈਂ ਕਿਹਾ ਚਲ ਫਿਰ ਮੈਂ ਵੀ ਚੱਲ ਜਾਂਦੀ।
ਹਾਂ, ਚੱਲ ਚੰਗਾ ਕੀਤਾ। ਹਾਂਜੀ।
ਅੱਜ ਤੁਹਾਨੂੰ ਹੋਮ ਟੂਰ ਕਰਾਉਂਦੇ ਤਾਈ ਦੀ ਕੋਠੀ ਦਾ।
ਆਹੋ, ਆਏ ਸੀਗੇ ਤੇ ਆ ਲਾ ਕੇ ਗਏ ਸੀ ਤੇ ਉਹ ਚੁੱਕ ਚੱਕ ਕੇ ਪਾਸੇ ਕਰਕੇ ਸੀ।
ਹਾਂ ਲਓ ਜੀ ਮੇਨ ਡੋਰ, ਉਹਨਾਂ ਦੀ ਲੂਬੀ, ਮੋਟਰਸਾਈਕਲ।
ਹੂੰ।
ਮੈਂ ਡਿੱਗ ਚੱਲੀ।
ਹੈਂ, ਚੰਗਾ ਬਣ ਗਿਆ।
ਹਾਂ ਕਿਚਨ,
ਹਾਂ। ਹਾਂ। ਚਲੋ ਵੇਖੋ, ਹੁਣ ਪਲਸਤਰ ਹੋ ਕੇ ਫੇਰ ਹਨਾ ਹੋਰ ਵਧੀਆ ਹੋ ਜਾਣੇ।
ਕਿਚਨ ਬਣ ਗਿਆ, ਸੋਹਣਾ ਬਣ ਗਿਆ।
ਹੂੰ।
ਰਸੋਈ 'ਚ ਮੈਂ ਉਹਨਾਂ ਨੂੰ ਆਖਦੀ ਵੀ ਹੁਣ ਆਉਂਦੇ ਜਾਂਦੇ ਇੱਟਾਂ ਲਾ ਦਿਓ ਥੱਲੇ ਟਾਇਲ, ਮੁੜ ਕੇ ਪੁੱਟ ਲਾਂਗੇ ਹਨਾ, ਚਾਹ ਪਾਣੀ ਦਾ ਬੰਦਾ ਸਮਾਨ ਰੱਖ ਸਕਦਾ।
ਇੱਕ ਬੈੱਡਰੂਮ ਆ ਵਾ। ਅੱਛਾ, ਆਹੋ, ਹਾਂ ਸਹੀ ਆ। ਇੱਕ ਆ ਵਾ ਸਟੋਰ ਰੂਮ, ਪੌੜੀਆਂ।
ਤੇ ਹੋ ਜੂਗੀ।
ਸੋਹਣਾ ਵਾ ਘਰ। ਹਾਂ, ਡਰਾਇੰਗ ਰੂਮ ਹੈ। ਹਜੇ ਮਿਸਤਰੀ ਡਏ ਆ ਨਾ।
ਹਾਂ।
ਬਹੁਤ ਸੋਹਣਾ ਬਣ ਗਿਆ। ਮੇਰੇ ਸਰਦਾਰ ਜੀ ਨੂੰ ਕੈਮਰੇ ਤੋਂ ਡਰ ਲੱਗਦਾ। ਮੰਮੀ ਘਰ ਚੱਲੇ ਹੁਣ, ਚਾਚਾ ਜੀ ਕੇ ਘਰ ਵੀ ਜਾਣਾ ਸੀ। ਨਹੀਂ, ਮੇਰਾ ਪੋਤਰਾ ਵੇਖਣ ਜਾਣਾ ਸੀ। ਮਿੰਦੀ ਨੀ ਪਿੰਡੀਏ ਨੀ ਨਿੰਦੀਏ ਜੀ, ਹਾਈ ਗੋਭੀ ਵਾਲਾ ਪੂੰਠਾ ਤੈਨੂੰ ਮੈਂ ਸ਼ੇਰੇ ਖਵਾਉਣਾ ਸੀ ਤੇ ਤੂੰ ਭੱਜ ਆਇਆ ਗੰਨਿਆ। ਆ ਆ ਇਹ ਕੀ ਹੋਏ?
ਬਿੱਲੀ ਨਾਲੋਂ ਕੁੱਤੀ ਨਾ ਲੈ ਜਾਈਏ। ਕੁੱਤੀ ਨਾ ਲੈ ਜਾਈਏ ਬਿੱਲੀ ਨਾਲੋਂ, ਇਹ ਨਹੀਂ ਥੱਕਦੀ ਆ।
ਆਹ, ਰਾਤ ਨੂੰ ਇਹਨੂੰ ਲੈ ਜਾਇਆ ਕਰੋ। ਮੈਂ ਤਾਂ ਨਹੀਂ ਨੀ ਕੀ ਉਹਦੇ ਵਾਲਾਂ 'ਚ ਨਾ ਖਪਾ ਦੀ।
ਲੈ ਜਾ, ਚਾਹ ਲਿਆਈਏ।
ਅਸੀਂ ਤਾਂ ਉਧਰ ਨੇ ਬੈਠੇ, ਨਿਆਣੇ ਸਾਡੇ ਡੇ ਗੁੱਡੇ ਡਾਉਣ। ਉਹ ਸਿਮਰਤ ਖਲੋਤੀ, ਐਸਪੀ, ਦਿਲਸ਼ੇਰ ਆ, ਨਿੱਕਾ ਟਿੱਡਾ ਆ, ਉਹ ਤੋਂ ਨਿੱਕਾ ਟਿੱਡਾ। ਸਾਡੇ ਕੈਮਰੇ ਦੀ ਨਜ਼ਰ ਤੋਂ ਨਹੀਂ ਕੋਈ ਬਚ ਸਕਦਾ। ਜਦੋਂ ਘਰ ਹੀ ਬਣਾਈ ਬਲੌਗਰ ਹੋਣ ਤੇ ਕੈਮਰੇ ਤੋਂ ਕਿੰਨਾ ਚਿਰ ਬਚੋਗੇ? ਮੰਮੀ ਘਰੋਂ ਹੋ ਕੇ ਆਣ ਕੇ ਫੇਰ ਤੁਰ ਪਏ ਆਪਾਂ ਅੱਡੇ ਨੂੰ। ਅਸੀਂ ਚੱਲੇ ਆ ਫੇਰ ਅੱਡੇ ਤੇ। ਅੱਡੇ ਤੇ ਲਵਾਂਗੇ ਜੋ ਤੁਹਾਨੂੰ ਵਿਖਾਵਾਂਗੇ ਕੀ ਲਿਆ ਵਾ। ਸਰਪ੍ਰਾਈਜ਼ ਗਿਫਟ ਦੇਣਾ ਵਾ ਅਸੀਂ ਅਗਮ ਨੂੰ। ਅਗਮ ਦਾ ਬਰਥਡੇ ਹਜੇ ਸਿਲੈਕਟ ਨਹੀਂ ਕੀਤਾ ਹਨਾ, ਕੀ ਲਵਾਂਗੇ ਹਜੇ ਬਰਥਡੇ ਗਿਫਟ ਵਾਸਤੇ। ਸਿਲੈਕਟ ਕਰ ਲੈਨੇ ਆ, ਕੋਈ ਨਹੀਂ, ਜਾ ਕੇ ਵੇਖਦੇ ਕੀ ਲੈਣਾ ਵਾ ਤੇ ਲੈ ਆਵਾਂਗੇ। ਛੋਟੇ ਮੂੰਹ ਤੁਹਾਡਾ ਹੋਇਆ ਦਾ ਐਕਸੀਡੈਂਟ ਹੋ ਗਿਆ, ਹੋ ਗਿਆ ਬਚਾ।
ਟੁੱਟ ਗਏ ਉਹਦੇ ਹੱਥ ਹੁਣ।
ਹਾਰਨ ਟੁੱਟਣੇ ਹੀ ਆ, ਪੱਧਰੇ ਡਿੱਗ ਪਏ ਤੇ
ਯਾਰ ਉਹ ਨਹੀਂ ਗੱਲ, ਪਰ ਮੁੜ ਜਾਂਦਾ ਮੂੰਹ ਤੋਂ ਯਾਰ, ਪਰ ਗਲਤੀ ਤਾਂ।
ਲੜ ਪਏ ਲੱਗਦਾ ਹੈ।
ਐਕਸੀਡੈਂਟ ਹੋ ਗਿਆ, ਪੱਧਰੇ ਡਿੱਗ ਪਏ। ਅਸੀਂ ਨਿਕਲ ਆਏ ਆ ਬਾਜ਼ਾਰ ਚੋਂ, ਗਿਫਟ ਪੈਕ ਕਰਾ ਲਿਆ ਵਾ। ਅਗਮ ਵਾਸਤੇ ਹੀ ਲਈ ਆ ਡਰੈਸ ਗਰਮ ਤੇ ਵਧੀਆ ਲਈ ਆ ਉਦਾਂ, ਤੇ ਪੈਕ ਕਰਾ ਲਿਆ ਵਾ ਗਿਫਟ ਆਪਾਂ। ਤੇ ਇਹ ਵਲੌਗ ਮੇਰਾ ਕਿਉਂਕਿ ਕੱਲ ਨੂੰ ਤੇ ਜਾਣਾ ਨਹੀਂ, ਪਰਸੋਂ ਮੈਂ ਪਾਉਂਗੀ। ਇਹ ਮੈਂ ਵੈਸੇ ਕੱਲ ਨੂੰ ਪਾਉਣਾ ਸੀ, ਪਰ ਉਹਨਾਂ ਨੇ ਵੇਖ ਲੈਣਾ ਵਾ ਗਿਫਟ ਲਿਆਂਦਾ, ਤਾਂ ਕਰਕੇ ਪਰਸੋਂ ਪਾਉਣਾ ਵਾ। ਤੇ ਭਾਈ ਲੜ ਪਏ, ਭਾਈ ਨਾ ਪਤਾ ਕੀ ਪੱਧਰੇ ਡਿੱਗ ਗਏ, ਸਾਰੀ ਸੜਕ ਖਾਲੀ ਤੇ ਪੱਧਰੇ ਹੀ ਇੱਕ ਦੂਜੀ ਮੋਟਰਸਾਈਕਲ 'ਚ ਮੋਟਰਸਾਈਕਲ ਮਾਰ ਲਿਆ। ਜਾਂ ਤੇ ਵੀ ਬੜਾ ਟ੍ਰੈਫਿਕ ਆ ਤਾਂ ਵੀ ਬੰਦੇ ਸਮਝ ਆਵੇ ਹਨਾ, ਪੱਧਰੇ ਹੀ ਵੱਜ ਕੇ ਇੱਕ ਦੀ ਮੋਟਰਸਾਈਕਲ ਦਾ ਟੁੱਟ ਗਿਆ ਮੂੰਹ ਮਾ। ਏਦਾਂ ਦੇ ਹਾਲ ਆ ਜਨਤਾ ਦੇ, ਬਾਹਰ ਲੜਨ ਦੇ। ਹੱਸਣਾ ਨਹੀਂ ਚਾਹੀਦਾ, ਪਰ ਮੈਨੂੰ ਹਾਸਾ ਤਾਂ ਆਉਣ ਡਿਆ ਵਾ ਵੀ ਦੱਸ ਪੱਧਰੇ ਡਿੱਗ ਗਏ ਤੁਸੀਂ ਨਲਾਇਕੋ। ਵਲੌਗ ਪਸੰਦ ਆਇਆ ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਲੋ ਜੀ, ਕਾਦੀਆਂ ਤੋਂ ਹੋ ਕੇ ਆ ਗਏ ਆ, ਲੱਗ ਗਏ ਆ ਆਪਣੇ ਕੰਮਾਂ ਕਾਰਾਂ 'ਚ। ਇਹਨੂੰ ਥੋੜੀ ਧੁੱਪ ਲਵਾਈ ਸੀ ਬਲੈਂਕਟ ਨੂੰ ਅੱਜ ਨਾ, ਰੋਜ਼ ਹੀ ਲਵਾ ਦਿੰਦੀ ਮੈਨੂੰ ਇਹ ਹੁੰਦਾ ਵੀ ਚਲੋ ਧੁੱਪ ਲਵਾ ਲਓ ਥੋੜੀ ਜਿਹੀ, ਇਹਨੂੰ ਸਹੀ ਕਰ ਲੈਂਦੇ ਫਿਰ। ਅੱਜ ਮੈਂ ਕਵਰ ਚੜਾਇਆ ਇਹਦੇ ਤੇ, ਅੱਗੇ ਕਵਰ ਨਹੀਂ ਚੜਿਆ, ਏਦਾਂ ਲੈ ਲਈਦਾ ਸੀ ਨਾਲ ਰੱਖ ਕੇ। ਮੈਂ ਅੱਜ ਲਾ ਕੇ ਟੋਪੇ ਤੋਪੇ ਇਹਦੇ ਸਾਰੇ ਸੈੱਟ ਕਰਤੇ ਆ। ਇਹ ਨਾ ਆਹ ਪਤਾ ਨੀ ਕਿੱਥੇ ਇਹਦੇ ਨਾਲ ਦਾ ਨਾ ਇੱਕ ਪਿੱਲੋ ਕਵਰ ਨਹੀਂ ਲੱਭਾ ਪਿਛਲੇ ਸਿਆਲਾਂ 'ਚ, ਪਤਾ ਨੀ ਕਿਹੜੇ ਹਿਸਾਬ ਨਾਲ ਅੱਗੇ ਪਿੱਛੇ ਕਿਤੇ ਰੱਖਿਆ ਗਿਆ, ਕਿਉਂ ਰੱਖਿਆ ਗਿਆ। ਤੇ ਚਲੋ ਜੀ, ਆਕਾ ਪਾ ਲਿਆਂਦਾ ਗਿਫਟ ਪੈਕ ਕਰਾ ਕੇ, ਹਾਂ ਹੈਸਪੀ ਉਹਦੇ ਲਈ, ਅਗਮ ਲਈ। ਤੇ ਇਹਦੇ ਵਿੱਚ ਆ ਉਹਦਾ ਟਰੈਕ ਸੂਟ, ਬੜਾ ਪਿਆਰਾ ਵਾ। ਜੇ ਖੋਲ ਖੋਲਿਆ ਉਹਨਾਂ ਨੇ ਸਾਡੇ ਸਾਹਮਣੇ ਫਿਰ ਤੁਹਾਨੂੰ ਵਿਖਾ ਦਾਂਗੇ, ਨਹੀਂ ਫਿਰ ਪੈਕ ਕਰਾਤਾ। ਉੱਥੇ ਮੈਨੂੰ ਦੁਕਾਨ ਤੇ ਨਾ ਯਾਦ ਹੀ ਭੁੱਲ ਗਿਆ, ਮੈਂ ਉੱਥੇ ਸ਼ੂਟ ਕਰ ਲੈਣਾ। ਲਓ ਜੀ, ਆ ਵੀ ਲਾ ਲੈਂਦੀ ਆ। ਚਲੋ ਜੀ, ਹੁਣ ਕਰੀਏ ਕੰਮ ਕੁੰਮ ਕੋਈ ਘਰ ਦਾ ਪਹਿਲਾਂ, ਤੇ ਫਿਰ ਮਿਲਦੇ ਤੁਹਾਡੇ ਨਾਲ। ਹਜੇ ਮੈਂ ਸਬਜ਼ੀ ਨੂੰ ਤੜਕਾ ਲਾਉਣਾ, ਪਹਿਲਾਂ ਉਹ ਲਾ ਲੈਂਦੀ। ਇਹਨੂੰ ਤੜਕਾ ਮੈਂ ਲਾ ਆਈ ਆ। ਤੇ ਨਾ ਕਿਰਨ ਦੀ ਰਜਾਈ ਤੇ ਰਹਿ ਗਿਆ ਕਵਰ ਚੜਨ ਵਾਲਾ, ਮੈਂ ਕਿਹਾ ਉਹ ਚੜਾ ਲਈਏ ਪਹਿਲੋਂ ਨਾ। ਇਹ ਨਾ ਲੈਂਦੀ ਆ ਕੰਬਲ, ਕੰਬਲ ਲੈਂਦੀ ਤੇ ਹੁਣ ਕਹਿੰਦੀ ਮੈਨੂੰ ਕੰਬਲ 'ਚ ਠੰਡ ਲੱਗਦੀ। ਹੁਣ ਮੈਂ ਪੇਟੀ ਖੋਲ ਕੇ ਤੇ ਰਜਾਈ ਕੱਢੀ, ਦਿਲਸ਼ੇਰ ਨੂੰ ਤਾਂ ਅੱਗੇ ਕੱਢਤੀ ਸੀ ਇੱਕ ਦਿਨ, ਤੇ ਇਹਦੇ ਵਾਸਤੇ ਵੀ ਕੱਢੀ। ਹੁਣ ਇਹਨੂੰ ਇੱਕ ਤਰ੍ਹਾਂ ਟੈਂਕੇ ਟੂੰਕੇ ਲਾ ਦਾਂਗੇ, ਗਰਮ ਕਵਰ ਉੱਤੇ ਚੜਾ ਦੇਣਾ ਵਾ।
ਹਮ।
ਗੱਡੀ ਦੇ ਕਵਰ ਸੁੱਟ ਦਈਏ?
ਹੈ ਗੱਡੀ ਤੇ ਆਹੋ ਮਾੜਾ ਜਿਹਾ।
ਉਹ ਇੱਥੇ ਜੀ।
ਮਾੜਾ ਜਿਹਾ ਸੁੱਟ ਦਿੰਦੇ ਆ ਨਾ।
ਆਹੋ, ਇਹ ਨਾ ਪੁਰਾਣੀ ਰਜਾਈ ਆ ਭਰਾ ਤੁਹਾਡੀ, ਜਿਹੜੀ ਤੁਸੀਂ ਲੈਂਦੇ ਹੋਗੇ ਸਾਡੇ ਵਿਆਹ ਤੋਂ ਪਹਿਲੋਂ ਦੀ ਹੈ ਨਾ। ਇਹ ਨਾ ਰਜਾਈ ਥੋੜੀ ਜਿਹੀ ਉਹ ਆ, ਪਤਲੀ ਆ, ਮਤਲਬ ਵਿੱਚੋਂ ਵਿੱਚੋਂ ਨਾ ਹੋਈ ਆ। ਮੈਂ ਕਹਿਣ ਡਈ ਚੱਲ ਗਾਂਹ ਨੂੰ ਭਰਾਵਾਂਗੇ ਹਨਾ। ਬਿਸਤਰੇ ਤਾਂ ਅੱਗੇ ਬੜੇ ਪਏ ਆ, ਹੁਣ ਕੰਮ ਯੂਜ਼ ਨਹੀਂ ਹੁੰਦੀ ਹਨਾ। ਹੁਣ ਅਸੀਂ ਬਲੈਂਕਟਾਂ ਦੂਜੀਆਂ ਲੈਣ ਡੈ ਪਏ ਆ ਨਾ। ਇਹ ਪਹਿਲੋਂ ਰਜਾਈਆਂ ਹੁੰਦੀਆਂ ਸੀ ਪਹਿਲੋਂ ਪਹਿਲੋਂ। ਮੈਂ ਚਲ ਬੱਚੇ ਸਿੰਗਲ ਲੈ ਲੈਣਗੇ ਸਾਨੂੰ। ਜਿੱਪ ਨੂੰ ਨਾ ਖਿੱਚ ਵੱਜ ਜੇ, ਮਾਰਤੀ ਖਿੱਚ।
ਜੇ ਨੂੰ ਨਹੀਂ ਨਹੀਂ
ਆਹ ਕੋਰਨਰ ਉਹਦੇ ਵਿੱਚ ਫਸਾਓ। ਹਾਂ, ਸਹੀ ਜਿਹਾ ਕਰਕੇ ਪਹਿਲੋਂ, ਫਿਰ ਇਦਾਂ ਖੋਲ ਦਾਂਗੇ। ਖੁੱਲੇ ਡੁੱਲੇ ਬਹੁਤ ਨੇ ਇਹ ਕਵਰ। ਕਵਰ ਨਾ ਪਹਿਲੋਂ ਦੂਜੇ ਹੀ ਰਜਾਈਆਂ ਤੇ ਚੜੇ ਤੇ ਉਹ ਇਹਨਾਂ ਨੂੰ ਪਸੰਦ ਨਹੀਂ ਆਉਂਦੇ ਬੱਚਿਆਂ ਨੂੰ। ਤੁਹਾਨੂੰ ਪਤਾ ਅੱਜ ਕੱਲ ਹੁਣ ਕਹਿ ਦਿੰਦੇ ਅਸੀਂ ਨਹੀਂ ਲੈਣੇ। ਸਾਡੇ ਸਮੇਂ ਥੋੜੀ ਅਸੀਂ ਜੋ ਮਰਜ਼ੀ ਘਰਦਿਆਂ ਨੇ ਜੋ ਕਿਹਾ ਉਹੀ
ਇਹ ਵੀ ਉਧੜਿਆ ਉਧੜਿਆ
ਹੈ। ਨਹੀਂ ਕਿੱਥੇ ਆ? ਅਰੇ ਹੁਣ
ਦਿਲ ਵਾਲਾ ਵੀ ਉਧੜਿਆ ਸੀ, ਇਹ ਵੀ ਉਧੜਿਆ।
ਹੂੰ
ਤੇ ਲਾ ਹੀ ਲਓ ਇਹਨੂੰ, ਸੀਨਾ ਲਾਉਣੀਆਂ ਪੈਣੀਆਂ।
ਨਹੀਂ, ਸਵੇਰੇ ਹੁਣ ਲਾਵਾਂਗੇ, ਕੋਈ ਨਹੀਂ। ਲੱਗੇ ਪਏ ਪਾਏ ਨੂੰ ਮਾਰ ਦੂੰਗੀ ਸੀਨ ਮੈਂ। ਆਪਾਂ ਤੋਪੇ ਅਗਲੇ ਸਾਈਡ ਤੇ ਲਾਉਣੇ, ਮੈਂ ਦਿਲ ਦੇ ਵੀ ਅਗਲੇ ਸਾਈਡ ਤੇ ਲਾਏ। ਇਹ ਕਵਰ ਇਕੱਠਾ ਨਹੀਂ ਹੁੰਦਾ, ਚਾਹੇ ਕਿੰਨਾ ਮਰਜ਼ੀ ਸੌਫਟ ਹੈ ਨਾ, ਹੈ ਵੀ ਖੁੱਲਾ ਡੁੱਲਾ ਬਹੁਤ ਆ ਹਨਾ, ਖੁੱਲਾ ਡੁੱਲਾ ਬਹੁਤ ਆ। ਮਸ਼ੀਨ ਤੋਂ ਤਾਂ ਰੱਖਣੀ ਸੀ, ਹੁਣ ਮੈਂ ਸਵੇਰੇ ਰੱਖਾਂਗੇ ਨਾ। ਮੇਰੇ ਵੀ ਇੱਕ ਦੋ ਮਸ਼ੀਨ ਦੇ ਕੰਮ ਕਰਨ ਵਾਲੇ ਆ। ਫੜਾਇਓ ਸੂਈ ਵੀ।
ਫਿਰ ਪਤਾ ਉਹ ਸੀਨ ਕਿੱਦਾਂ ਲਾਏਂਗੀ
ਕਿੱਥੇ ਇਹਨੂੰ ਲੱਗ ਜਾਣੀ, ਬਹੁਤ ਖੁੱਲਾ ਵਾ ਨਾ ਇਹ।
ਸਾਈਡ ਤੇ?
ਲਿਆਉਣਾ ਮਾਰਦਾ ਧੁੱਪਾ। ਕੰਬਲ ਦੇ ਨਾਲ ਕਹਿੰਦੀ ਮੈਨੂੰ ਠੰਡ ਠੰਡ ਚ ਹੀ ਲੱਗਦੀ ਆ, ਤੇ ਤਾਂ ਕਰਕੇ ਮੈਂ ਕਿਹਾ ਚਲੋ ਆਹ ਕੱਢ ਦਿੰਨੇ ਰਜਾਈ ਅੱਜ ਇਹਨੂੰ। ਇਹ ਨਾ ਵਧੀਆ ਕਵਰ ਹੁਣ ਇਹਨੂੰ ਲਿਆ ਕੇ ਦਿੱਤਾ ਵਾ। ਇਹ ਮੈਂ ਜੋੜਾ ਲਿਆਈ ਸੀ, ਇਹਦੇ ਨਾਲ ਦਾ ਸਾਡਾ ਇਰਾਦਾ ਬਣਿਆ ਜੋੜਾ ਇੱਕ ਹੋਰ। ਪਹਿਲਾਂ ਵੀ ਅਸੀਂ ਗਰਮ ਕਵਰ ਚੜਾਏ ਆ, ਉਹ ਇਹਨਾਂ ਨੂੰ ਪਸੰਦ ਹੀ ਨਹੀਂ ਆਏ। ਇਹ ਨਾ ਵਿੱਚ ਉਹ ਆ ਖੱਦਰ, ਖੱਦਰ ਦਾ ਜਿਹੜਾ ਹੁੰਦਾ ਨਾ ਪਿੱਛੇ ਰਜਾਈ ਦੇ ਕਵਰ, ਉਹਦੇ ਵਿੱਚ ਸੂਈ ਬਹੁਤ ਔਖੀ ਲੰਘਣੀ ਆ।
ਹੁਣ ਮੈਨੂੰ ਟੈਂਪਰੇਰੀ ਕਰ ਦੇਣਾ ਵਾ ਨਾ, ਹੁਣ ਨਹੀਂ ਡਿਆ, ਸੂਈ ਨਹੀਂ ਲੰਘਣ ਦੀ। ਇਹ ਨਾ ਸਵੇਰੇ ਧੁੱਪੇ ਪਾਉਣੀ ਪੈਣੀ ਹੈ ਰਜਾਈ, ਕਿਉਂਕਿ ਪੇਟੀ ਚੋਂ ਕੱਢੀ ਆ ਤੇ ਕਵਰ ਚੜਾਤਾ ਵਾ। ਇਹ ਚਾਹੀਦਾ ਸੀ, ਇਹੋ ਜਿਹਾ ਕੰਮ ਚਾਹੀਦਾ ਦਿਨੇ। ਚਲੋ, ਇਹ ਨਾ ਇੱਕ ਡਬਲ ਸਾਈਡ ਤੋਂ ਹੋ ਜਾਂਦਾ ਵਾ, ਡਬਲ ਸਾਈਡਡ ਕਵਰ ਆ, ਚਾਹੇ ਇਧਰੋਂ ਲੈ ਲਓ। ਬੜਾ ਹੀ ਜ਼ਿਆਦਾ ਹੀ ਪਿਆਰਾ ਹੀ ਸੌਫਟ ਕੱਪੜਾ ਵਿਖਾਉਂਦੀ ਤੁਹਾਨੂੰ ਮੈਂ। ਆਹ ਵੇਖੋ, ਜਿੱਦਾਂ ਹੁੰਦੇ ਨੇ ਕੰਬਲਾਂ, ਕੰਬਲਾਂ ਦੇ ਕਵਰ, ਕੰਬਲ ਵਗੈਰਾ ਹੁੰਦੇ ਨੇ। ਵਧੀਆ ਚੀਜ਼ ਆ, ਬਹੁਤ ਵਧੀਆ। ਇਧਰੋਂ ਵੀ ਸੇਮ ਇਦਾਂ। ਬੜਾ ਨਾ ਫੈਬਰਿਕ ਬੜਾ ਪਿਆਰਾ ਵਾ, ਐਸ ਕੰਪਨੀ ਦਾ ਵਾ ਇੱਧਰੋਂ। ਹਮ। ਤੇ ਚਲੋ ਜੀ, ਵੀਡੀਓ ਦਾ ਕਰ ਲੈਂਦੇ ਆ ਮੈਂ ਇੱਥੇ ਐਂਡ। ਸਬਜ਼ੀ ਮੇਰੀ ਬਣ ਗਈ ਆ, ਫੁਲਕੇ ਵੀ ਬਣ ਗਏ ਨੇ, ਬਸ ਹੁਣ ਖਾਣੀ ਆਪਾਂ। ਤੇ ਲਾਈਵ ਆਉਣਾ ਵਾ ਅੱਠ ਤੋਂ ਨੌ, ਇੱਕ ਘੰਟਾ ਲਾਈਵ ਆਉਣੀ ਆ ਮੈਂ, ਅੱਠ ਤੋਂ ਨੌ ਆਉਣੀ ਆ ਰਾਤ ਨੂੰ, ਬਾਅਦ ਚ ਆਉਣਾ ਆਪਾਂ ਲਾਈਵ। ਚਲੋ ਜੀ, ਮਿਲਦੇ ਆ ਫਿਰ ਲਾਈਵ ਚ। ਤਾਂ।